ਉਹੀ ਤਾਂ ਯਾਰ
ਹੁਣ ਮੰਡੀ ਜ਼ਰੂਰੀ ਹੈ ਜੀ।
ਉੱਥੇ ਕਮੇਟੀ ਤੇ ਕੱਢ ਦੇ ਆ ਕੇ।
ਯਾਰ ਇਹ ਬਾਈ ਸਮਝ ਨਹੀਂ ਆਈ ਸਾਰੀ ਇਲਾਕੇ ਮੇਂ ਗਈ ਯਾਰ, ਕਮਾਲ ਹੋ ਗਈ ਯਾਰ।
ਠੇਕੇਦਾਰ ਨੇ ਮਾਲ ਚੱਕਣ ਅੱਗ ਲੱਗਦੀ ਨਹੀਂ ਸੀ
ਮੈਂ ਕਰਾਂਗਾ ਇਹ ਟਰੱਕ ਆਪਰੇਟਰ ਜੀ ਠੇਕੇਦਾਰ ਉਹਨਾਂ ਦੀ ਲਾਪਰਵਾਹੀ ਹੈ ਜੀ।
ਅੱਗ ਲੱਗਣ ਦੇ ਕਾਰਨ ਕੀ ਹੈ?
ਅੱਗ ਲੱਗਣ ਦੇ ਕਾਰਨ ਸ- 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 ਸਪਾਰਕ ਹੈ ਜੀ।
ਤੇ ਜਦੋਂ ਅੱਗ ਲੱਗੀ ਹੈ ਤੇ ਮੌਕੇ ਤੋਂ ਫਾਇਰ ਬ੍ਰਿਗੇਡ ਕਿੰਨੀ ਦੇਰ ਬਾਅਦ ਆਈ ਹੈ?
25 ਮਿੰਟ ਬਾਅਦ, ਘੱਟੋ ਘੱਟ ਅੱਧਾ ਘੰਟਾ ਜੀ।
ਅੱਧੇ ਘੰਟੇ ਬਾਅਦ ਆਈ ਹੈ।
ਤੇ ਪਹਿਲਾਂ ਤੁਸੀਂ ਆਪ ਅੱਗ ਤੇ ਪਾ- ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ, ਸਾਡੇ ਮਜ਼ਦੂਰਾਂ ਨੇ ਕ- ਪਾਉਣ ਦੀ ਅ, ਕੋਸ਼ਿਸ਼ ਕੀਤੀ।
ਤੇ ਕਿੰਨੀਆਂ ਕੁ ਆਈਡੀਆ ਜਿਹੜੇ ਬੋਰੀਆਂ ਜੀ ਉਹ?
250 ਤੋਂ ਉੱਤੇ ਲੱਗਾ ਲਗਭਗ 300 ਤੋਂ ਉੱਪਰ। 3000 ਗੱਟਾ। ਇੱਕ ਮਿੰਟ ਜੀ, ਇੱਕ ਮਿੰਟ, ਤਕਰੀਬਨ ਗਿਣਤੀ ਕਰਨੀ ਪੈਣਗੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ ਜੀ ਟਰੱਕ ਆਪਰੇਟਰਾਂ ਤੇ ਕਾਰਵਾਈ ਹੋਵੇ ਜੀ।
ਗਿਣਤੀ ਬਾਅਦ ਚ ਹੋਊਗੀ ਇਹਦੇ
ਤੇ ਲਿਫਟਿੰਗ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਤੇ ਇੰਨੇ ਇੰਨੇ ਜਿਹੜੇ ਵੱਡੀਆਂ ਵੱਡੀਆਂ ਢੇਰੀਆਂ ਲੱਗੀਆਂ, ਲਿਫਟਿੰਗ ਹੋ ਨਹੀਂ ਰਹੀ, ਕੀ ਕਾਰਨ?
ਅਸੀਂ ਬਹੁਤ ਹੀ ਅ, ਸ਼ਿਕਾਇਤ ਵੀ ਕਰ ਸਕੇ ਐਮਐਲਏ ਸਾਹਿਬ ਅੱਗੇ ਵੀ ਕਹਿ ਸਕੇ ਭਾਈ ਮਾਰਕੀਟ ਕਮੇਟੀ ਨੂੰ ਵੀ ਆਖ ਆਖ ਚੁੱਕੇ ਹਾਂ ਅਸੀਂ ਆਰਤੀ ਸਟੇਸ਼ਨ ਦੇ ਪ੍ਰਧਾਨ ਨੂੰ ਵੀ ਕਹਿ ਚੁੱਕੇ ਹਾਂ, ਪਰ ਕਿਸੇ ਦੇ ਕੋ- ਕੋਈ ਕਾਰਵਾਈ ਸਾਡੀ ਕੋਈ ਕੋਈ ਗੱਲ ਦੀ ਸੁਣਾਈ ਨਹੀਂ ਜੀ।
ਤੇ ਘਟਨਾ ਕੀ ਆ, ਬੋਰੀਆਂ ਪਈਆਂ ਸੀ, ਯਕਦਮ ਥੱਲੋਂ ਧੂੰਆਂ ਨਿਕਲਣ ਲੱਗ ਗਿਆ ਜੀ।
ਤੇ ਕਿੰਨਾਂ ਦੀ ਢੇਰੀ ਹੈਗੀ ਹੈ ਤੇ ਕਿਵੇਂ ਅੱਗ ਲੱਗੀ? ਕੋਈ ਕਾਰਨ?
ਇਹ ਸਾਰੀ ਆੜ੍ਹਤੀਆਂ ਦੀ ਢੇਰੀਆਂ ਪਈਆਂ, ਮਾਲ ਤੁਲਿਆ, ਜ਼ਿਮੀਂਦਾਰ ਤੋਲ ਕੇ ਵੇਚ ਲਏ। ਸਾਰੀ ਠੇਕੇਦਾਰ ਦੀ ਗਲਤੀ ਹੈ, ਮਾਲ ਚੱਕਦਾ ਨਹੀਂ ਪਿਆ, ਮੰਡੀ ਦੇ ਬਾਹਰ ਲੱਗੇ ਪਏ ਆ ਨੇ।
ਕਾਰਨਾਂ ਦਾ ਪਤਾ ਲੱਗਿਆ ਕਿਉਂ ਲੱਗੀ ਹੈ
ਕਾਰਨ ਕੀ ਮੰਨਦੇ ਹੋ ਅੱਗ ਦਾ ਕਾਰਨ ਕੀ ਹੈ, ਕਿਵੇਂ ਲੱਗ ਗਈ ਅੱਗ
ਅੱਗ ਤਾਂ ਹੁਣ ਇੰਨਾ ਤਾਂ ਨਹੀਂ ਪਤਾ ਲੱਗਾ ਕਿਵੇਂ ਲੱਗੀ, ਕੋਈ ਜਾਂ ਸ਼ਾਰਟ ਸਰਕਟ ਅੱਗ ਲੱਗ ਗਈ ਬਸ ਇੰਨਾ ਪਤਾ ਲੱਗਿਆ ਅੱਗ ਲੱਗ ਗਈ।
ਅੱਗ ਲੱਗ ਗਈ ਬਸ ਸਾਰੀ ਮੰਡੀ
ਕਿੰਨੀਆਂ ਕੁ ਬੋਰੀਆਂ ਚੱਲ ਗਈਆਂ?
ਘੱਟੋ ਘੱਟ ਮੇਰੇ ਖਿਆਲ 2000 ਬੋਰੀ ਦੇ ਨੇੜੇ ਤੇੜੇ ਸੜ ਗਈ।
ਤੇ ਜਦੋਂ ਤੁਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਕਿੰਨੇ ਟਾਈਮ ਦੇ ਵਿੱਚ ਪਹੁੰਚ ਗਏ ਸੀ?
ਕੋਈ 10-15 ਮਿੰਟਾਂ ਬਾਅਦ ਫਾਇਰ ਬ੍ਰਿਗੇਡ ਆ ਗਈ।
ਤੇ ਪਹਿਲਾਂ ਤੁਸੀਂ ਵੀ ਬੁਝਾਈ ਅੱਗ ਕਿਸੇ ਤਰੀਕੇ?
ਹਾਂ ਅਸੀਂ ਸਾਰੀ ਲੇਬਰ ਨੇ ਭਜਾਈ ਹੈ, ਸਾਰੇ ਮੁਲਾਜ਼ਮ ਭਰਾ ਸੀ, ਸਾਰੇ ਆੜ੍ਹਤੀਏ ਭਰਾ ਸੀ, ਸਾਰਿਆਂ ਨੇ ਬੋਰੀਆਂ ਲੈ ਕੇ ਪਾਣੀ ਲੈ ਕੇ ਉੱਤੇ ਮਾਰਿਆ ਇਹਨਾਂ ਦੇ।
ਹਾਂ ਸਾਰੀ ਮੰਡੀ ਨੇ ਬਚਾਈ ਸਾਰੀ ਮੰਡੀ ਨੇ ਲੱਗੇ ਹੋਏ ਸੀ।
ਤੇ ਕੀ ਕੀ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਆ ਵੇਖ ਲਓ ਤੁਹਾਡੇ ਸਾਹਮਣੇ ਇਹੀ ਕਿੰਨਾ ਹੋਇਆ ਪਿਆ ਜੀ।
ਤੇ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਉਹਨਾਂ ਦੇ ਸਾਡੇ ਆੜ੍ਹਤੀਏ ਦੱਸਣਗੇ ਕੀ ਕਰਦੇ ਜ਼ਿਆਦਾ, ਕੀ ਕਹਿੰਦੇ ਠੇਕੇਦਾਰ ਤੇ ਸ਼ਿਕੰਜਾ ਕਸਣ, ਜਿਹੜਾ ਮਾਲ ਨਹੀਂ ਚੁਕਾਉਂਦਾ ਪਿਆ, ਇੰਨੇ ਦਿਨ ਹੋ ਗਏ ਭਰੇ ਪਿਆ ਨੂੰ। ਸਰਕਾਰੀ ਮਾਲ ਹੈ, ਜਿਹਦਾ ਨੁਕਸਾਨ ਹੋ ਗਿਆ ਸਾਨੂੰ ਆੜ੍ਹਤੀਆਂ ਨੂੰ ਪੈਣਾ ਇਹ।
ਲਿਫਟਿੰਗ ਦੀ ਸਮੱਸਿਆ?
ਆਹ ਲਿਫਟਿੰਗ ਦੀ ਪੂਰੀ ਸਮੱਸਿਆ। ਪਰਸੋਂ ਜੋ ਡੀਸੀ ਸਾਹਿਬ ਆਏ ਸੀ, ਉਹ ਬਸ ਠੇਕੇਦਾਰ ਵੀ ਆਇਆ, ਖਾਨਾ ਪੂਰਤੀ ਕਰਕੇ ਚਲਾ ਗਿਆ। ਹੁਣ ਇੰਨਾ ਮਾਲ ਦਾ ਨੁਕਸਾਨ ਇਹਨੂੰ ਘੱਟੋ ਘੱਟ 10-15 ਦਿਨ ਹੋ ਗਏ ਤੁਲੀ ਪਈ ਨੂੰ।
ਕਿੰਨੇ ਦਿਨ ਹੋ ਗਏ ਕਣਕ ਤੁਲੀ ਨੂੰ? 10-15 ਦਿਨਾਂ ਤੋਂ ਲਿਫਟਿੰਗ ਨਹੀਂ ਹੋਈ?
ਲਿਫਟਿੰਗ ਤਾਂ ਹੋਈ ਜਾਂਦੀ ਪਰ ਨਾ ਮਾਤਰ ਹੀ ਜਾਂਦੀ। ਇੱਕ ਟੈਂਪੂ ਜਿਹਾ ਭੇਜ ਦਿੰਦੇ, 200 ਗੱਟਾ ਪਾਉਂਦੇ ਆ, 5000 ਗੱਟੇ ਦੀ ਰੈਵਲ ਹੋ ਜਾਂਦੀ
ਤੇ ਠੇਕੇਦਾਰ ਤਾਂ ਕਹਿੰਦਾ ਉਹਨਾਂ ਨੇ 70 ਤੋਂ 100 ਗੱਡੀ ਪਾਈ ਹੈ।
ਦਿਖਾ ਦਿਓ ਜੇ ਤੁਹਾਡੇ ਸਾਹਮਣੇ ਕੋਈ ਲੱਦਦਾ ਦਿਖਦਾ ਪਿਆ ਤਾਂ ਦਿਖਾਓ ਇੱਥੇ ਕੋਈ ਲੋੜ ਕੋਈ ਪੈੜਾ ਦੇਖ ਲਓ ਜੇ ਚੱਲਦਾ ਪਿਆ ਤਾਂ।
ਕੋਈ ਪੈੜਾ ਨਹੀਂ ਚੱਲੀ ਜਾਂਦਾ ਮੰਡੀ ਦੇ ਵਿੱਚ ਸਾਰੇ ਬੰਦ ਹੀ ਪਿਆ ਸਾਰਾ। ਆ ਚੱਕੇ ਤੋਂ ਆਰ ਪਾਰ
ਰੋਲ ਹੈ। ਪ੍ਰਧਾਨ ਜੀ, ਮੰਡੀ ਚ ਅੱਗ ਲੱਗੀ, ਕੀ ਕਾਰਨ ਰਿਹਾ ਜੀ? ਇੰਨੀਆਂ ਬੋਰੀਆਂ ਨੂੰ ਅੱਗ ਲੱਗੀ ਹੈ ਜਿਹੜੀ ਕੀ ਕਹੋਗੇ, ਇੰਨੀਆਂ ਬੋਰੀ ਨੂੰ ਅੱਗ ਲੱਗੀ ਕਿ ਲਿ-
ਹਾਂਜੀ ਇਹ ਬਹੁਤ ਮੰਦਭਾਗੀ ਘਟਨਾ ਹੈ, ਅੱਗ ਨਹੀਂ ਲੱਗਣੀ ਚਾਹੀਦੀ ਸੀ।
ਹੁਣ ਤਾਂ ਫਿਰ ਬਰੇਡ ਆ ਗਿਆ ਉਹ ਕੋਸ਼ਿਸ਼ ਕਰੀ ਜਾਂਦੀ ਹੈ ਬੁਝਾ ਰਹੇ ਆ। ਉਸ ਤੋਂ ਬਾਅਦ ਅਸੀਂ ਮਹਿਕਮੇ ਨੂੰ ਡੀਸੀ ਸਾਹਿਬ ਨੂੰ ਲਿਖ ਕੇ ਦਿੰਦੇ ਆ ਕਿ ਜੋ ਨੁਕਸਾਨ ਹੋਇਆ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਇਹਨਾਂ ਦੇ ਆੜਤੀਆਂ ਨੂੰ
ਕਾਰਨ ਕਾਰਨ ਕੀ ਪਤਾ ਲੱਗਿਆ
ਕਾਰਨ ਕੀ ਰਿਹਾ ਜੀ ਵਾ
ਕਾਰਨ ਨਹੀਂ ਕੋਈ ਪਤਾ ਲੱਗਿਆ ਕਿ ਕਿਸੇ ਨੇ ਬੀੜੀ ਪੀਤੀ ਹੈ ਸਿਗਰਟ ਪੀਤੀ ਹੈ ਲੇਬਰ ਵਾਲੇ ਨੇ ਕਿਸੇ ਨੇ ਗਲਤੀ ਕੀਤੀ ਹੈ। ਕੋਈ ਸਪਾਰਕ ਦਾ ਤਾਂ ਮੈਨੂੰ ਲੱਗ ਨਹੀਂ ਗਿਆ ਕੋਈ ਨੇੜੇ ਹੈ ਕੋਈ ਤੋਂ।
ਜਾਣਕਾਰੀ ਮੁਤਾਬਿਕ ਜਿਹੜੀ 10 ਦਿਨ ਹੋ ਗਏ ਕਣਕ ਤੋਲੀ ਨੂੰ ਲਿਫਟਿੰਗ ਦੀ ਸਮੱਸਿਆ ਕਰਕੇ ਪਈ ਹੈ ਜੀ ਇੱਥੇ।
ਲਿਫਟਿੰਗ ਦੀ ਸਮੱਸਿਆ ਜ਼ਰੂਰ ਹੈਗੀ ਹੈ ਜੀ ਇਸ 'ਚ ਕੋਈ ਦੋ ਰਾਏ ਨਹੀਂ।
ਪਰ ਜਿਹੜਾ ਠੇਕੇਦਾਰ ਆ ਉਹ ਕਹਿ ਰਿਹਾ ਵੀ 70 ਤੋਂ 80 ਗੱਡੀਆਂ ਜਿਹੜੀਆਂ ਮ- Muktsar ਮੰਡੀ 'ਚ ਦਿੱਤੀਆਂ ਹੋਈਆਂ ਹੈ।
ਹਾਂ ਉਹ ਜਿੰਨੇ ਪਰਸੈਂਟ ਲਿਫਟਿੰਗ ਹੋਣੀ ਚਾਹੀਦੀ ਹੈ ਉਹ ਸਾਨੂੰ ਕਹਿੰਦਾ 37% ਲਿਫਟਿੰਗ ਹੋਣੀ ਚਾਹੀਦੀ ਹੈ ਪਰ ਉਹ 40% ਸ਼ੋਅ ਕਰ ਰਿਹਾ।
ਤੁਹਾਡੇ ਮੁਤਾਬਿਕ ਲਿਫਟਿੰਗ ਕਿੰਨੀ ਹੋ ਰਹੀ ਹੈ ਜੀ?
ਮੇਰੇ ਮੁਤਾਬਕ 43000 ਗੱਟਾ ਮੰਡੀ ਦਾ ਟੋਟਲ 40 43000 ਗੱਟਾ ਰੋਜ਼ ਮੰਡੀ ਦਾ ਚੱਕਿਆ ਜਾ ਰਿਹਾ।
ਜੇ ਲਿਫਟਿੰਗ ਤੇਜ਼ੀ ਨਾਲ ਹੁੰਦੀ ਤਾਂ ਅੱਜ ਇਹ ਬਚਾਅ ਹੋ ਸਕਦਾ ਸੀਗਾ
ਇਹ ਤਾਂ ਵੇਖੋ ਜੀ ਮੈਂ ਗੱਲ ਨਹੀਂ ਕਹਿ ਸਕਦਾ ਕੁਦਰਤ ਨੂੰ ਮਨਜ਼ੂਰ ਹੈ ਜੋ ਹੁੰਦਾ ਉਹ ਹੋ- ਹੋ ਜਾਂਦਾ ਪਰ ਜੇ ਲਿਫਟ ਹੁੰਦੀ ਤਾਂ ਨੁਕਸਾਨ ਨਾ ਹੁੰਦਾ।
ਸਰਕਾਰ ਨੂੰ ਕੀ ਅਪੀਲ ਕਰ
ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਲਿਫਟਿੰਗ ਜਲਦੀ ਤੋਂ ਜਲਦੀ ਕਰਾਈ ਜਾਵੇ ਤੇ ਜੋ ਕਿ ਨੁਕਸਾਨ ਤੋਂ ਆੜਤੀਆ ਬਚ ਸਕੇ।
ਤੇ ਕਿੰਨੇ ਕੁ ਬੋਰੀਆਂ ਦਾ ਨੁਕਸਾਨ ਜਿਹੜਾ ਹੁਣ ਹੋਇਆ
ਇਹ ਅ, ਮੈਂ ਪੁੱਛ ਰਿਹਾ ਜੀ ਆੜਤੀਆ ਸਾਹਿਬ ਆਈਡੀਆ ਨਹੀਂ ਕੋਈ ਬਾਅਦ ਚ ਪਤਾ ਲੱਗੂਗਾ ਵੀ ਕਿੰਨਾ ਕੁ ਨੁਕਸਾਨ ਹੈ।
ਕੀ ਨਾਂ ਜੀ ਆਪਣਾ ਤੇ ਅੱਜ ਕੀ ਘਟਨਾ ਹੋਈ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਸਾਫ ਅਫਸਰ। ਅੱਜ 2:50 ਮਿੰਟ ਸਾਨੂੰ ਕਾਲ ਮਿਲੀ ਆ ਵੀ ਐ ਕਰਕੇ ਵੀ ਮੰਡੀ ਦੇ ਵਿੱਚ ਅਹ, ਜਿਹੜੀਆਂ ਭਰ- ਭਰੀਆਂ ਹੋਈਆਂ ਬੋਰੀਆਂ ਨੂੰ ਅੱਗ ਲੱਗ ਗਈ ਆ ਤੇ ਅਸੀਂ 5 ਮਿੰਟ ਚ ਇੱਥੇ ਪਹੁੰਚ ਗਏ ਜੀ।
ਤੇ ਅੱਗ ਤੇ ਕਾਬੂ ਪਾ ਲਿਆ?
ਹਾਂ ਅੱਗ ਤੇ ਕਾਬੂ ਪਾ ਲਿਆ ਕੁਛ ਥੋੜੀ ਅੱਗ ਹੈਗੀ ਆ ਅਜੇ ਉਹਨੂੰ ਢੇਰੀ ਕਰਵਾ ਰਹੇ ਆ। ਗੱਡਿਆਂ ਨੂੰ ਢੇਰੀ ਕਰਾਉਣ ਤੋਂ ਉਪਰੰਤ ਜੇ ਕੋਈ ਮਾੜੀ ਮੋਟੀ ਅੱਗ ਹੋਈ ਤਾਂ ਉਹਨੂੰ ਬੁਝਾਇਆ ਜਾਊ ਨਹੀਂ ਸਰ ਅਜੇ ਨਹੀਂ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਬਾਅਦ ਵਿੱਚ।
ਕਿੰਨਾ ਕੁ ਨੁਕਸਾਨ ਹੋਇਆ? ਤੇ ਜਿਹੜੇ ਇੱਥੇ ਲੋਕ ਮੌਜੂਦ ਆ ਉਹਨਾਂ ਦਾ ਕਹਿਣਾ ਵੀ ਤੁਸੀਂ ਅੱਧੇ ਘੰਟੇ ਬਾਅਦ ਪਹੁੰਚੇ ਹੋ।
ਦੇਖੋ ਜੀ ਇਹ ਕੁਝ ਵੀ ਕਹਿ ਸਕਦੇ ਹੈਗੇ 5 ਮਿੰਟ ਚ ਇੱਥੇ ਪਹੁੰਚ ਗਏ।
ਰੋਲ ਹੈ। ਪ੍ਰਧਾਨ ਜੀ ਮੰਡੀ 'ਚ ਅੱਗ ਲੱਗੀ ਕੀ ਕਾਰਨ ਰਿਹਾ ਜੀ? ਇੰਨੀਆਂ ਬੋਰੀਆਂ ਨੂੰ ਅੱਗ ਲੱਗ ਗਈ ਹੈ ਜਿਹੜੀ।
ਹਾਂਜੀ।
ਕੀ ਕਹੋਗੇ ਇੰਨੀਆਂ ਬੋਰੀਆਂ ਨੂੰ ਅੱਗ ਲੱਗ ਗਈ ਕਿ ਲਈ-
ਇਹ ਬਹੁਤ ਮੰਦਭਾਗੀ ਘਟਨਾ ਹੈ। ਅੱਗ ਨਹੀਂ ਲੱਗਣੀ ਚਾਹੀਦੀ ਸੀ। ਹੁਣ ਤਾਂ ਫਿਰ ਬਰੇਡ ਆ ਗਿਆ ਉਹ ਕੋਸ਼ਿਸ਼ ਕਰੀ ਜਾਂਦੀ ਹੈ ਬੁਝਾ ਰਹੇ ਆ। ਉਸ ਤੋਂ ਬਾਅਦ ਅਸੀਂ ਮਹਿਕਮੇ ਨੂੰ ਡੀਸੀ ਸਾਹਿਬ ਨੂੰ ਲਿਖ ਕੇ ਦਿੰਦੇ ਆ ਕਿ ਜੋ ਨੁਕਸਾਨ ਹੋਇਆ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਇਹਨਾਂ ਦੇ ਆੜਤੀਆਂ ਨੂੰ
ਕਾਰਨ ਕਾਰਨ ਕੀ ਪਤਾ ਲੱਗਿਆ
ਕਾਰਨ ਕੀ ਰਿਹਾ ਜੀ ਵਾ
ਕਾਰਨ ਨਹੀਂ ਕੋਈ ਪਤਾ ਲੱਗਿਆ ਕਿ ਕਿਸੇ ਨੇ ਬੀੜੀ ਪੀਤੀ ਹੈ ਸਿਗਰਟ ਪੀਤੀ ਹੈ ਲੇਬਰ ਵਾਲੇ ਨੇ ਕਿਸੇ ਨੇ ਗਲਤੀ ਕੀਤੀ ਹੈ। ਕੋਈ ਸਪਾਰਕ ਦਾ ਤਾਂ ਮੈਨੂੰ ਲੱਗ ਨਹੀਂ ਗਿਆ ਕੋਈ ਨੇੜੇ ਹੈ ਕੋਈ ਤੋਂ।
ਜਾਣਕਾਰੀ ਮੁਤਾਬਿਕ ਜਿਹੜੀ 10 ਦਿਨ ਹੋ ਗਏ ਕਣਕ ਤੋਲੀ ਨੂੰ ਲਿਫਟਿੰਗ ਦੀ ਸਮੱਸਿਆ ਕਰਕੇ ਪਈ ਹੈ ਜੀ ਇੱਥੇ।
ਲਿਫਟਿੰਗ ਦੀ ਸਮੱਸਿਆ ਜ਼ਰੂਰ ਹੈਗੀ ਹੈ ਜੀ ਇਸ 'ਚ ਕੋਈ ਦੋ ਰਾਏ ਨਹੀਂ।
ਪਰ ਜਿਹੜਾ ਠੇਕੇਦਾਰ ਆ ਉਹ ਕਹਿ ਰਿਹਾ ਵੀ 70 ਤੋਂ 80 ਗੱਡੀਆਂ ਜਿਹੜੀਆਂ ਮ- Muktsar ਮੰਡੀ 'ਚ ਦਿੱਤੀਆਂ ਹੋਈਆਂ ਹੈ।
ਹਾਂ ਉਹ ਜਿੰਨੇ ਪਰਸੈਂਟ ਲਿਫਟਿੰਗ ਹੋਣੀ ਚਾਹੀਦੀ ਹੈ ਉਹ ਸਾਨੂੰ ਕਹਿੰਦਾ 37% ਲਿਫਟਿੰਗ ਹੋਣੀ ਚਾਹੀਦੀ ਹੈ ਪਰ ਉਹ 40% ਸ਼ੋਅ ਕਰ ਰਿਹਾ।
ਤੁਹਾਡੇ ਮੁਤਾਬਿਕ ਲਿਫਟਿੰਗ ਕਿੰਨੀ ਹੋ ਰਹੀ ਹੈ ਜੀ?
ਮੇਰੇ ਮੁਤਾਬਕ 43000 ਗੱਟਾ ਮੰਡੀ ਦਾ ਟੋਟਲ 40 43000 ਗੱਟਾ ਰੋਜ਼ ਮੰਡੀ ਦਾ ਚੱਕਿਆ ਜਾ ਰਿਹਾ।
ਜੇ ਲਿਫਟਿੰਗ ਤੇਜ਼ੀ ਨਾਲ ਹੁੰਦੀ ਤਾਂ ਅੱਜ ਇਹ ਬਚਾਅ ਹੋ ਸਕਦਾ ਸੀਗਾ
ਇਹ ਤਾਂ ਵੇਖੋ ਜੀ ਮੈਂ ਗੱਲ ਨਹੀਂ ਕਹਿ ਸਕਦਾ ਕੁਦਰਤ ਨੂੰ ਮਨਜ਼ੂਰ ਹੈ ਜੋ ਹੁੰਦਾ ਉਹ ਹੋ- ਹੋ ਜਾਂਦਾ ਪਰ ਜੇ ਲਿਫਟ ਹੁੰਦੀ ਤਾਂ ਨੁਕਸਾਨ ਨਾ ਹੁੰਦਾ।
ਸਰਕਾਰ ਨੂੰ ਕੀ ਅਪੀਲ ਕਰਦੇ?
ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਲਿਫਟਿੰਗ ਜਲਦੀ ਤੋਂ ਜਲਦੀ ਕਰਾਈ ਜਾਵੇ ਤੇ ਜੋ ਕਿ ਨੁਕਸਾਨ ਤੋਂ ਆੜਤੀਆ ਬਚ ਸਕੇ।
ਤੇ ਕਿੰਨੀ ਕੁ ਬੋਰੀਆਂ ਦਾ ਨੁਕਸਾਨ ਜਿਹੜਾ ਹੁਣ ਹੋਇਆ?
ਇਹ ਅ, ਮੈਂ ਪੁੱਛ ਰਿਹਾ ਜੀ ਆੜਤੀਆ ਸਾਹਿਬ ਆਈਡੀਆ ਨਹੀਂ ਕੋਈ ਬਾਅਦ ਚ ਪਤਾ ਲੱਗੂਗਾ ਵੀ ਕਿੰਨਾ ਕੁ ਨੁਕਸਾਨ ਹੈ।
ਕੋਈ ਹਜੇ ਆਈਡੀਆ ਨਹੀਂ ਗਾ ਜੀ ਇਹਦਾ ਬਾਅਦ ਚੋਂ ਵੇਖਦੇ ਆ ਕੀ ਗੱਲਬਾਤ ਕਿੱਥੋਂ ਤੱਕ ਅੱਗ ਪਹੁੰਚੀ ਹੈ ਜੀ।